ਸਿਆਸੀ ਸਰਗਰਮੀਆਂ ਤੋਂ ਵੀ ਵਾਂਝੇ ਹੋ ਕੇ ਉਹਨਾਂ ਦੇ ਵੱਲੋਂ ਜੋ ਪਰੇ ਰਹਿ ਕੇ ਦੋ ਵਾਰ ਅਪੀਲ ਵੀ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਆਖਿਰਕਾਰ 2 ਦਸੰਬਰ ਦੀ ਇਹ ਤਰੀਕ ਤੈਅ ਕੀਤੀ ਗਈ ਹੈ। ਮਿਹਦ ਹੁਣ ਪੂਰੇ ਸਿੱਖ ਪੰਥ ਦੀ ਨਜ਼ਰਾਂ ਇੱਥੇ ਬਣੀਆਂ ਹੋਈਆਂ ਨੇ ਕਿ ਕੀ ਫੈਸਲਾ ਲਿਆ ਜਾ ਸਕਦਾ ਹੈ। ਇਸ ਵਿਚਕਾਰ ਸਾਡੇ ਨਾਲ ਗੱਲ ਕਰਦੇ ਹਾਂ, ਲਗਾਤਾਰ ਸੀਨੀਅਰ ਅਕਾਲੀ ਆਗੂ ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਸਾਡੇ ਨਾਲ ਬਣੇ ਹੋਏ ਨੇ। ਦਲਜੀਤ ਜੀ, ਜਿਸ ਕਦਰ ਹੁਣ ਇਹ ਫੈਸਲਾ ਲਿਆ ਗਿਆ ਕਿ 2 ਦਸੰਬਰ ਨੂੰ ਮੀਟਿੰਗ ਰੱਖੀ ਗਈ ਹੈ, ਆਖਿਰਕਾਰ ਕਾਫੀ ਲੰਮੇ ਅਰਸੇ ਤੋਂ ਬਾਅਦ ਇਹ ਮੀਟਿੰਗ ਦਾ ਹੁਣ ਫੈਸਲਾ ਲਿਆ ਜਾ ਸਕਦਾ। ਇਸ ਮੀਟਿੰਗ ਦੇ ਵਿੱਚ ਕੀ ਕੁਝ ਕਹਿਣਾ ਤੁਹਾਡਾ?
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੀਟਿੰਗ ਬੁਲਾਈ ਹੈ, ਕਿਉਂਕਿ ਅਸੀਂ ਵੀ ਜਾ ਕੇ ਬੇਨਤੀ ਕੀਤੀ ਸੀ ਕਿ ਮੀਟਿੰਗ ਜਲਦੀ ਬੁਲਾ ਕੇ ਫੈਸਲਾ ਸੁਣਾਇਆ ਜਾਵੇ, ਔਰ ਜਿਸ ਤਰ੍ਹਾਂ ਉਹਨਾਂ ਦਾ ਹੁਕਮ ਹੋਇਆ ਔਰ ਜਿਸ ਜਿਸ ਨੂੰ ਵੀ ਹੁਕਮ ਹੋਇਆ, ਪੂਰੇ ਸਮਰਪਣ ਭਾਵਨਾ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਅਸੀਂ ਜਿਹੜਾ ਤਖਤ ਸਾਹਿਬ ਦੇ ਉੱਤੇ ਜਿਹੜਾ ਸਮਾਂ ਉਹਨਾਂ ਨੇ ਦਿੱਤਾ ਉੱਥੇ ਹਾਜ਼ਰ ਹੋਵਾਂਗੇ।
ਬਿਲਕੁਲ ਦਲਜੀਤ ਜੀ, ਜਿਸ ਕਦਰ ਵੇਖਣ ਨੂੰ ਮਿਲਿਆ ਕਾਫੀ ਲੰਮੇ ਅਰਸੇ ਤੋਂ ਬਾਅਦ ਇਹ ਮੀਟਿੰਗ ਦਾ ਫੈਸਲਾ ਜੋ ਕਿ ਹੁਣ ਲਿਆ ਜਾ ਸਕਦਾ ਹੈ, ਇਸ ਮੀਟਿੰਗ ਦੇ ਵਿੱਚ ਕੁਝ ਵੀ ਫੈਸਲਾ ਜੋ ਆਉਣ ਵਾਲੇ ਸਮੇਂ ਦੀ ਸਿਆਸੀ ਸਰਗਰਮੀਆਂ ਨੂੰ, ਸਥਿਤੀ ਨੂੰ ਬਿਆਨ ਕਰ ਸਕਦਾ, ਸਾਫ਼ ਕਰ ਸਕਦਾ ਹੈ, ਤਾਂ ਕੀ ਕੁਝ ਕਹਿਣਾ ਚਾਹੋਗੇ ਫਿਰ?
ਦੇਖੋ, ਸਾਨੂੰ ਆਸ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਔਰ ਜਦੋਂ ਸਾਡੇ ਕੋਲੋਂ ਸਪਸ਼ਟੀਕਰਨ ਮੰਗਿਆ ਸੀ ਉਦੋਂ ਵੀ ਅਸੀਂ ਪੂਰੀ ਸ਼ਰਧਾ ਨਾਲ, ਭਾਵਨਾ ਨਾਲ ਸਮਰਪਿਤ ਹੋ ਕੇ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ, ਔਰ ਅੱਜ ਵੀ ਅਸੀਂ ਉਸੇ ਤਰ੍ਹਾਂ ਹੀ ਨਿਮਾਣੇ ਗੁਰਸਿੱਖ ਦੇ ਤੌਰ ਦੇ ਉੱਤੇ ਉੱਥੇ ਪੇਸ਼ ਹੋਵਾਂਗੇ। ਔਰ ਬਾਕੀ ਵੀ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਪੂਰੇ ਸ਼ਰਧਾ ਨਾਲ, ਸਤਿਕਾਰ ਨਾਲ, ਕਿਸੇ ਨੇ ਜਿਵੇਂ ਹੁਕਮ ਹੋਇਆ ਉਸੇ ਤਰੀਕੇ ਸਾਰੀ ਹਦਾਇਤ ਦਾ ਪਾਲਣ ਕਰਦੇ ਹੋਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਉੱਥੇ ਸਿਰ ਨਿਵਾ ਕੇ ਹਾਜ਼ਰ ਹੋਣਾ।
ਬਿਲਕੁਲ।
ਔਰ ਅਸੀਂ ਮੀਡੀਆ ਦੇ ਵਿੱਚ ਵੀ ਆਪਣੇ ਸਾਰੇ ਸਾਥੀਆਂ ਨੂੰ ਕਹਿ ਰਹੇ ਹਾਂ ਕਿ ਇਸ ਸੰਬੰਧ ਦੇ ਵਿੱਚ ਕਿਸੇ ਦੇ ਵੀ ਕੋਈ ਬਿਆਨਬਾਜ਼ੀ ਵੀ ਨਹੀਂ ਕਰਨੀ। ਇਹ ਵੀ ਬੇਨਤੀ ਅਸੀਂ ਸਾਰੀ ਪਾਰਟੀ ਨੂੰ, ਸਾਰੇ ਕੇਡਰ ਨੂੰ, ਸਾਰੇ ਆਪਣੇ ਸਪੋਕਸਮੈਨ ਨੂੰ ਵੀ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਬਿਆਨਬਾਜ਼ੀ ਵੀ ਨਹੀਂ ਕਰੇਗਾ ਔਰ ਪੂਰਾ ਸਤਿਕਾਰ ਦੇ ਨਾਲ ਅਸੀਂ ਜਿਹੜਾ ਹਾਜ਼ਰ ਹੋਵਾਂਗੇ।
ਬਿਲਕੁਲ, ਇੱਥੇ ਇਸ ਮੀਟਿੰਗ ਦੇ ਵਿੱਚ ਬੇਸ਼ੱਕ ਤਤਕਾਲੀ ਮੈਂਬਰਾਂ ਨੂੰ ਤਲਬ ਕੀਤਾ ਗਿਆ। ਹਾਲਾਂਕਿ ਇੱਕ ਪਾਸੇ ਬੇਸ਼ੱਕ ਪਹਿਲਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਬਿਆਨ ਸਾਹਮਣੇ ਆਇਆ ਸੀ ਕਿ shiromani akali ਦਲ ਤੋਂ ਬਗੈਰ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ, ਜਿਸ ਤੋਂ ਬਾਅਦ ਇਹ ਫੈਸਲਾ ਜੋ ਹੁਣ ਮੀਟਿੰਗ ਦੇ ਵਿੱਚ ਲਿਆ ਜਾ ਸਕਦਾ ਹੈ, ਅਗਲੀਆਂ ਸਿੰਘ ਪੱਥਾਂ ਨੂੰ ਜੋ ਕੀ ਹੈ, ਜੋ ਵੀ ਸਿਆਸਤ ਸਰਗਰਮੀਆਂ ਰਹਿਣ ਵਾਲੀਆਂ ਉਸ ਨੂੰ ਬਿਆਨ ਕਰੂਗਾ।
ਦੇਖੋ, ਹਮੇਸ਼ਾ ਜਿਹੜੀ ਹੈ ਤਖਤੀ ਇਹੀ ਮਰਿਆਦਾ ਕਿ ਸਿੰਘ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ, ਉੱਥੇ ਜਿਹੜੇ ਸਪਸ਼ਟੀਕਰਨ ਸਾਡੇ ਜਾ ਚੁੱਕੇ ਆ, ਸਾਰੇ ਉੱਥੇ ਫਸੀਲ ਦੇ ਸਾਹਮਣੇ ਹਾਜ਼ਰ ਹੋਵਾਂਗੇ, ਜੋ ਉਹਨਾਂ ਦਾ ਹੁਕਮ ਹੋਏਗਾ ਉਹਨੂੰ ਸਵੀਕਾਰ ਕਰਾਂਗੇ। ਇਹੀ ਸਾਡੀ ਮਰਿਆਦਾ, ਇਹੀ ਸਾਨੂੰ ਹਮੇਸ਼ਾ ਸਿਖਾਇਆ ਗਿਆ।
ਬਿਲਕੁਲ ਦਲਜੀਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇੱਥੇ ਦੱਸ ਦਈਏ ਕਿ ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਵੀ ਫੈਸਲਾ ਹੋਵੇਗਾ ਉਹ ਸਿਰਮੱਥੇ ਸਾਡੇ ਨਾਲ ਜੋ ਮੰਨਿਆ ਜਾਵੇਗਾ, ਜੋ ਵੀ ਪੰਜ ਸਿੰਘ ਸਾਹਿਬਾਨ ਫੈਸਲਾ ਦੇਣਗੇ। ਤਾਂ ਲਗਾਤਾਰ ਸਾਡੇ ਸਹਿਯੋਗੀ ਮਨਿੰਦਰ ਜੀ ਵੀ ਸਾਡੇ ਨਾਲ ਬਣੇ ਹੋਏ ਨੇ। ਮਨਿੰਦਰ ਜੀ, ਜਿਸ ਕਦਰ ਵੇਖਣ ਨੂੰ ਮਿਲਿਆ, ਹਾਲਾਂਕਿ ਕਾਫੀ ਲੰਮੇ ਅਰਸੇ ਤੋਂ ਬਾਅਦ ਹੁਣ ਇਹ ਫੈਸਲਾ ਜੋ ਕਿ ਲਿਆ ਜਾ ਰਿਹਾ, ਹਾਲਾਂਕਿ ਕਾਫੀ ਲੰਮਾ ਸਮਾਂ ਲਗਾ ਦਿੱਤਾ ਗਿਆ, ਕਿਹਾ ਗਿਆ ਸੀ ਕਿ ਜਲਦ ਤੋਂ ਜਲਦ ਫੈਸਲਾ ਲਿਆ ਜਾਵੇਗਾ, ਪਰ ਹੁਣ ਆਖਿਰਕਾਰ ਹੁਣ 2 ਦਸੰਬਰ ਦੀ ਇਹ ਤਰੀਕ ਤੈਅ ਕੀਤੀ ਗਈ ਹੈ, ਜੋ ਅਗਲੀ ਸਥਿਤੀ ਨੂੰ ਵੀ ਬਿਆਨ ਕਰ ਸਕਦਾ ਹੈ ਕਿ ਕੀ ਇਸ ਫੈਸਲੇ ਤੋਂ ਬਾਅਦ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਤੋਂ ਸਿਆਸੀ ਸਰਗਰਮੀਆਂ ਦੇ ਵਿੱਚ ਮੁੜ ਵਾਪਸੀ ਕਰੇਗਾ।
ਆ ਦੇਖੋ ਨਾਮਕਾ, ਇਸ ਵੇਲੇ ਇੱਕ ਹੋਰ ਵੱਡਾ ਅਪਡੇਟ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ, ਜਿੱਥੇ sri akal takht sahib ਵੱਲੋਂ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੀ ਬੈਠਕ ਬੁਲਾਈ ਗਈ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ, ਕੋਰ ਕਮੇਟੀ, 2007 ਤੋਂ 17 ਦਾ ਸਮੁੱਚੀ ਵਜ਼ਾਰਤ, 2015 ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਔਰ ਇਸ ਦੇ ਨਾਲ ਨਾਲ ਇੱਕ ਹੋਰ ਆਦੇਸ਼ ਦਿੱਤਾ ਗਿਆ ਹੈ। ਉਸ ਵੇਲੇ sri akal takht sahib ਦੇ ਜਥੇਦਾਰ ਰਹੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਪਾਸੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਇਹ ਇੱਕ ਵੱਡਾ ਅਪਡੇਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਅਤੇ 2007 ਤੋਂ 17 ਦੀ ਸਮੁੱਚੀ ਵਜ਼ਾਰਤ ਨੂੰ ਤਲਬ ਕੀਤਾ ਗਿਆ, 2015 ਦੀ ਕੋਰ ਕਮੇਟੀ, 2015 ਦੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਤਲਬ ਕੀਤਾ ਗਿਆ, ਉੱਥੇ ਹੀ ਨਾਲ ਨਾਲ ਉਸ ਵੇਲੇ sri akal takht sahib ਦੇ ਜਥੇਦਾਰ ਰਹੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਸਾਬਕਾ ਜਥੇਦਾਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਪਾਸੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਹੁਣ ਜੇਕਰ ਝਾਤ ਮਾਰੀਏ ਪਿਛਲੇ 2.5 ਮਹੀਨਿਆਂ ਦੇ ਘਟਨਾਕ੍ਰਮ ਤੇ, 30 ਅਗਸਤ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦਾ, ਕਿਉਂਕਿ ਜਦੋਂ ਪਿਛਲੀ 14 ਨਵੰਬਰ ਨੂੰ ਸੁਖਬੀਰ ਸਿੰਘ ਬਾਦਲ ਪਹੁੰਚੇ ਤਾਂ ਬੇਬਸੀ ਉਹਨਾਂ ਦੇ ਚਿਹਰੇ ਤੇ ਨਜ਼ਰ ਆਈ। ਲਿਖਤੀ ਜੋ 4 ਸਫ਼ਿਆਂ ਦਾ ਬੇਨਤੀ ਪੱਤਰ ਦਿੱਤਾ ਗਿਆ, ਉਸ ਦੇ ਵਿੱਚ ਵੀ ਉਹਨਾਂ ਨੇ ਆਪਣੀ ਬੇਬਸੀ ਜ਼ਾਹਰ ਕੀਤੀ ਕਿ ਉਹ 2.5 ਮਹੀਨਿਆਂ ਤੋਂ ਆਪਣੇ ਪੰਥ, ਆਪਣੇ ਸਮਾਜਿਕ ਸਿਆਸੀ ਰੁਝੇਵਿਆਂ ਤੋਂ ਉਹਨਾਂ ਵੱਲੋਂ ਦੂਰੀ ਬਣਾਈ ਹੋਈ ਹੈ, ਜਾਂ ਸਿੱਧੇ ਰੂਪ 'ਚ ਇਹ ਕਹਿ ਦਈਏ ਕਿ ਘਰ ਬੈਠੇ ਹੋਏ ਨੇ ਔਰ ਕਿਤੇ ਨਾ ਕਿਤੇ ਪੰਜਾਬ ਅਤੇ ਪੰਥ ਪ੍ਰਤੀ ਬਣਦੀ ਜ਼ਿੰਮੇਵਾਰੀ ਪੂਰੀ ਕਰਨ ਤੋਂ ਅਸਮਰੱਥ ਨੇ। ਪਰ ਹੁਣ ਪੰਥ ਨੂੰ ਅਤੇ ਪੰਜਾਬ ਨੂੰ ਕੁਝ ਚੁਣੌਤੀਆਂ ਦਰਪੇਸ਼ ਨੇ, ਜਿਨ੍ਹਾਂ ਦੇ ਚੱਲਦਿਆਂ ਬਣਦੀ ਜ਼ਿੰਮੇਵਾਰੀ ਪੂਰੀ ਕਰਨ ਦੇ ਲਈ ਇਹ ਜ਼ਰੂਰੀ ਹੈ ਕਿ ਪਹਿਲਾਂ sri akal takht sahib ਵੱਲੋਂ ਉਹਨਾਂ ਦੇ ਸਪਸ਼ਟੀਕਰਨ ਦੇ ਸੰਬੰਧ ਵਿੱਚ ਫੈਸਲਾ ਲਿਆ ਜਾਵੇ। ਹਾਲਾਂਕਿ ਇਹ ਗੱਲ ਵਾਰ-ਵਾਰ ਕਹੀ ਗਈ ਹੈ, ਲਿਖਤੀ ਰੂਪ ਦੇ ਵਿੱਚ ਵੀ ਕਹੀ ਗਈ ਹੈ ਕਿ ਜੋ ਵੀ ਫੈਸਲਾ ਪੰਜ ਸਿੰਘ ਸਭਾ ਵੱਲੋਂ sri akal takht sahib ਵੱਲੋਂ ਲਿਆ ਜਾਊ, ਜੋ ਵੀ ਆਦੇਸ਼ ਦਿੱਤਾ ਜਾਊ, ਉਸ ਨੂੰ ਉਹ ਖਿੜੇ ਮੱਥੇ ਪ੍ਰਵਾਨ ਕਰਨਗੇ। ਤੇ ਹੁਣ ਬਿਨਾਂ ਸ਼ੱਕ ਨਜ਼ਰਾਂ 2 ਦਸੰਬਰ ਤੇ ਬਣੀਆਂ ਰਹਿਣਗੀਆਂ। ਦੁਨੀਆ ਭਰ ਵਿੱਚ ਵਸਦੇ ਹਰ ਸਿੱਖ ਦੀ ਨਜ਼ਰਾਂ 2 ਦਸੰਬਰ ਦੀ ਮੀਟਿੰਗ ਤੇ ਰਹਿਣਗੀਆਂ, ਜੋ ਬਾਅਦ ਦੁਪਹਿਰ 1 ਵਜੇ sri akal takht sahib ਦੇ ਸਕੱਤਰੇਤ ਵਿਖੇ ਸ਼ੁਰੂ ਹੋਊਗੀ ਔਰ ਉਸ ਮੀਟਿੰਗ 'ਚ ਫੈਸਲੇ ਲਏ ਜਾਣ ਤੋਂ ਬਾਅਦ ਜਥੇਦਾਰ sri akal takht sahib ਵੱਲੋਂ sri akal takht sahib ਦੀ ਫਸੀਲ ਤੋਂ ਆਦੇਸ਼ ਜਿਹੜਾ ਉਹ ਸਾਂਝਾ ਕੀਤਾ ਜਾਊਗਾ, ਹੁਕਮਨਾਮਾ ਜਾਰੀ ਕੀਤਾ ਜਾਊਗਾ, ਜਿਸ ਦਾ ਹਰ ਸਿੱਖ ਨੂੰ ਇੰਤਜ਼ਾਰ ਰਹੂਗਾ ਕਿ ਆਖਰਕਾਰ ਕੀ ਫੈਸਲਾ ਲਿਆ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਨੂੰ 2007 ਤੋਂ 17 ਤੱਕ ਵਜ਼ਾਰਤ ਦਾ ਹਿੱਸਾ ਰਹੇ ਅਕਾਲੀ ਆਗੂਆਂ ਨੂੰ 2015 ਦੀ ਅੰਤਰਿਮ ਕਮੇਟੀ, shiromani ਕਮੇਟੀ ਦਾ ਹਿੱਸਾ।
ਬਿਲਕੁਲ ਮਨਿੰਦਰ ਜੀ, ਫਿਲਹਾਲ ਇੱਕ ਵਾਰ ਫਿਰ ਤੋਂ ਦਰਸ਼ਕਾਂ ਨੂੰ ਦੱਸ ਦਈਏ ਕਿ ਕੁਝ ਅਪਡੇਟ ਹੈ ਜੀ। ਤੁਸੀਂ ਇੱਕ ਵਾਰ ਬਣੇ ਰਹੋ, ਇੱਕ ਵਾਰ ਕੀ ਕੁਝ ਅਪਡੇਟ ਹੈ ਇਸ ਬਾਬਤ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਤਿੰਨ ਸਾਬਕਾ ਜਥੇਦਾਰ ਤੋਂ ਵੀ ਹੁਣ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਦੱਸ ਦਈਏ ਕਿ ਜੋ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਗਈ ਹੈ, ਤੇ ਜਿਸ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਅਹਿਮ ਇਹ ਅਪਡੇਟ ਵੇਖਣ ਨੂੰ ਮਿਲ ਰਿਹਾ ਹੈ, ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਤੋਂ ਵੀ ਹੁਣ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਦੱਸ ਦਈਏ ਕਿ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਰਹੀ ਹੈ, ਤਾਂ ਜਿਸ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਤਿੰਨ ਸਾਬਕਾ ਜਥੇਦਾਰਾਂ ਤੋਂ ਵੀ ਹੁਣ ਸਪਸ਼ਟੀਕਰਨ ਤਲਬ ਕੀਤਾ ਗਿਆ ਹੈ। ਤਾਂ 2 ਦਸੰਬਰ ਦੀ ਮੀਟਿੰਗ ਦੇ ਵਿੱਚ ਦੱਸਦੇ ਕਿ ਇਹ ਸਪਸ਼ਟੀਕਰਨ ਤਲਬ ਕੀਤਾ ਗਿਆ ਹੈ। ਤਾਂ ਸਾਬਕਾ ਜਥੇਦਾਰ ਗੁਰਬਚਨ ਸਿੰਘ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਇਹਨਾਂ ਤਿੰਨ ਜਥੇਦਾਰਾਂ, ਸਾਬਕਾ ਜਥੇਦਾਰਾਂ ਤੋਂ ਸਪਸ਼ਟੀਕਰਨ ਇਹ ਤਲਬ ਕੀਤਾ ਗਿਆ ਹੈ। ਤਾਂ ਜਥੇਦਾਰ ਗਿਆਨੀ ਗੁਰਮੁਖ ਸਿੰਘ ਤੋਂ ਵੀ ਇਹ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਇਸ ਤਰ੍ਹਾਂ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਫਿਲਹਾਲ ਵੇਲੇ ਛੋਟੇ ਜਿਹੇ ਬ੍ਰੇਕ ਦਾ।